ਆ ਜਿਹੜੀ ਪਿਛੇ ਲੰਘੀ ਆ ਕਲਾਂਨੌਰ ਦੇ ਘਟੋਕੜ 11 12 ਦੁਕਾਨਾਂ ਦੀ ਇੱਥੇ ਚੋਰੀ ਹੋ ਗਈ ਦੀ ਆ ਇੰਨਾ ਗੁੰਡਾ ਰਾਜ ਤੇ ਇੰਨੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਆਪਣੇ ਲੋਅ ਆਲੇ ਆਂਦੀ ਐ ਪਈ ਸਾਰੇ ਪੰਜਾਬ ਨੂੰ ਸਾਫ਼ ਕਰ ਦੇਣ ਲੱਗੇ ਆ ਜੀ ਅਸੀਂ ਗੁੰਡਾਗਰਦੀ ਮਕਾਦਨ ਲੱਗੇ ਆ ਅਸੀਂ ਆਪਣਾ ਨਸ਼ਾ ਮਕਾਦਨ ਲੱਗੇ ਆ ਪਰ ਅੱਜ ਦੀ ਰਾਤ ਲੱਗੇ ਕਿ 11 ਚੋਰੀਆਂ ਕੱਲੇ ਕਲਾਂਨੌਰ ਦੇ ਵਿੱਚ 11 ਦੁਕਾਨਾਂ ਟੁੱਟੀਆਂ ਨੇ ਜੋ ਇੱਥੇ ਹਾਲਾਤ ਆ ਕਦੀ ਕੋਈ ਪੁਲਿਸ ਵਾਲਾ ਨਹੀਂ ਲੰਭਾ ਰ ਆ ਕੋਈ ਕਦੀ ਕੋ ਗਸ਼ਤ ਕਰਦਾ ਕੋਈ ਤੇ ਜਦੋਂ ਪੁਲਿਸ ਵਾਲਾ ਨਾਲ ਗੱਲ ਕੋ ਕਰੀਏ ਤਾਂ ਆਂਦੇ ਨਾਲ ਸਾਡੇ ਕੋਲ ਪੁਲਸੀ ਹੈ ਨਹੀਂ ਗਈ ਸੇ ਸਰਕਾਰਾਂ ਇੱਕ ਬਨੇ ਕਹੀ ਜਾਂਦੀਆਂ ਨੇ ਅਸੀਂ ਸਾਰਾ ਕੁਝ ਠੀਕ ਕਰਦਣ ਲੱਗੇ ਆ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਸਰਕਾਰਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਗੁੰਡਿਆਂ ਨੇ ਨੀਤ ਘਰਾ ਚੋਰੀਆਂ ਦੇ ਇੱਕ ਤਿੰਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਹ ਲੱਭੇ ਜਾਣ ਵੀ ਗੁੰਡੇ ਹੈ ਕਿਹੜੇ ਨੇ ਜਿਨ੍ਹਾਂ ਨੇ ਐਡੀ ਵੱਡੀ ਦਿਲਵਤਨੀ ਕਰਕੇ ਇੱਕ ਰਾਤ ਚ 11 ਚੋਰੀਆਂ ਕੀਤੀਆਂ ਨੇ ਇਹ ਕਲੰਦ ਦਾ ਇਹ ਹਲਾਤ ਹੋ ਗਏ ਨੇ ਕਿ ਲੋਕੀ ਘਰਾਂ ਦੇ ਵਿੱਚ ਵੀ ਵਿਚਾਰੇ ਸਹਿਮ ਦਾ ਮਾਹੌਲ ਬਣ ਗਿਆ ਵੀ ਅਸੀਂ ਘਰਾਂ 'ਚ ਰਹਿਣਾ ਕਿੱਦਾਂ ਆ ਇਹ ਸਰਕਾਰਾਂ ਨੂੰ ਸੋਚਣਾ ਪਏਗਾ ਲੋਕਾਂ ਦੀ ਰਾਖੀ ਸਰਕਾਰਾਂ ਦਾ ਫਰਜ਼ ਬਣਦਾ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਕਿ ਲੋਕਾਂ ਦੀ ਰਾਖੀ ਵਾਸਤੇ ਆਪਣਾ ਜਿਹੜੇ ਆਪਣਾ ਜਿਹੜੇ ਉਹ ਪੂਰੀ ਇਸ ਕੰਮ ਤੇ ਲਾਈ ਜਾਂਦਾ ਮਰਜੀ ਸਿੰਘ ਇਹ ਪਹਾੜ ਆ ਰਾਤ ਦੇ ਰਾਤ ਮੈਂ ਤੇ ਸਵੇਰੇ ਆਇਆ ਇੱਥੇ ਆਪਣੀ ਦੁਕਾਨ ਦੇਖਣ ਅਜੀ ਖੋਲਦੇ ਦੁਕਾਨਾ 1 ਵਜੇ ਤੇ ਸਮਾਨ ਜਾਣਾ ਕਿਤੇ ਤੇ ਅੱਜ ਮੈਂ 7 ਵਜੇ ਆਇਆ ਹਾਂ ਤੇ 7 ਵਜੇ ਆਇਆ ਤੇ ਇੱਥੇ ਬਹੁਤ ਬੰਦੇ ਇਕੱਠੇ ਹੋਏ ਸੀ ਤੇ ਉਹ ਕਹਿੰਦੇ ਵੀ ਇਹ ਰਾਤੀ ਦੁਕਾਨਾ ਭਾਜਣੀ ਹੈ ਤੇ ਮੈਂ ਤਾਂ ਉਹ ਆਪਣੀ ਦੁਕਾਨ ਦੇਖਣ ਆਇਆ ਇਹ ਤਾਂ ਜੰਦਰਾ ਠੀਕ ਹੈ ਇਹ ਬਿਲਕੁਲ ਠੀਕ ਹੀ ਸੀਗੀ ਤੇ ਉਹ ਸਾਹਮਣੇ ਇੱਕ ਦੁਕਾਨ ਹੈ ਮਾਰਬਲ ਵਾਲੀ ਉਹ ਜਿਹੜੀ ਦੁਕਾਨ ਆ ਉਹਦਾ ਸ਼ੀਸ਼ਾ ਛੂਛਾ ਭੱਜਾਇੀ ਪੁਲਿਸ ਆ ਗਈ ਪੁਲਿਸ ਆਈ ਤੇ ਮੈਂ ਪੁਲਿਸ ਨੂੰ ਕਿਹਾ ਕਿ ਉਹ ਸਾਹਮਣੇ ਦੁਕਾਨ ਭੱਜੀ ਆ ਉਹਨਾਂ ਨੇ ਫਿਰ ਉਹ ਦੁਕਾਨ ਵਾਲੇ ਵੇਖਿਆ ਉਹ ਨਜ਼ਰ ਨੂੰ ਮੈਨੂੰ ਪੈਲਸ ਤੋਂ ਫੋਨ ਆ ਗਿਆ ਕਿ ਤੁਹਾਡੇ ਪੈਲਸ ਦੀ ਵਾਰੀ ਖੁੱਟੀ ਆ ਤੇ ਮੈਂ ਭੱਜ ਕੇ ਉੱਥੇ ਗਿਆ ਤੇ ਉੱਥੇ ਜਾਂਦਿਆਂ ਨੂੰ ਵਾਵਾ ਨੁਕਸਾਨ ਕੀਤਾ ਭੰਤੜ ਬਹੁਤ ਕੀਤੀ ਹੋਈ ਤੇ ਜਿਹੜੀ ਸੀਸੀਟੀਵੀ ਕੈਮਰੇ ਦੀ ਫੋਟੋ ਆ ਉਹ ਜਿਹਨੇ ਪੁਲਿਸ ਮੁਲਾਜ਼ਮ ਲੈ ਗਏ ਨੇ ਆਪਾਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਇਹ ਜਿਹੜਾ ਵਾ ਇਹਦੇ ਤੇ ਜਾਣਨਾ ਪਾਉ ਉਹ ਜਿਹੜੀ ਇੰਨੀ ਭੰਤੜ ਹੋਈ ਹੈ ਸ਼ਹਿਰ 'ਚ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਜਿਹੜੇ ਉਹ ਦੋ ਤਿੰਨ ਹੀ ਆ ਟੋਟਲ 10000 ਰੁਪਏ ਦਾ ਕੰਮ ਆ ਜਿਹੜੀਆਂ ਉਹਨਾਂ ਨੇ ਭੰਨਤੋੜ ਰਾਤ ਕੀਤੀ ਆ ਕੀ ਨਹੀਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਨੇ ਆ ਵੀ ਇਹ ਜਿਹੜੀ ਭੰਨਤੋੜ ਹੋਣੀ ਆ ਇਹਦੇ ਤੇ ਗੌਰ ਕੀਤਾ ਜਾਏ ਤੇ ਜਾਂ ਕੋਈ ਮੁਲਾਜ਼ਮ ਰਾਤ ਲਾਇਆ ਜਾਣ ਤੇ ਜਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਏ ਵੀ ਰਾਤ ਪਹਿਰੇਦਾਰ ਹੋਏ ਕੋਈ ਜਿਹਦੇ ਕਰਕੇ ਡੇਰੇ ਬਬਨਾਂ ਦੀ ਭੱਜੀਆਂ ਨੇ ਇਹ ਚੋਰਾਂ ਨੂੰ ਜਿਹੜੀ ਥੱਲ ਪਾਈ ਗਈ ਹੈ ਕਪ ਦੇ ਕਿੰਨੇ ਚੋਰੀ ਕਰਾਉਂਦੇ ਹਾਂ ਤੇ ਹਰ ਤੇਜ ਮੇਰੇ ਸਾਹਮਣੇ 6ਵੀਂ 7ਵੀਂ ਚੋਰੀ ਹੋ ਗਈ ਹੈ ਇਹ ਸਰਕਾਰ ਆਂਦੀ ਹੈ ਵੀ ਮੈਂ ਵਾਹੀ ਬੜਾ ਪੀਸਫੁਲ ਪੰਜਾਬ ਨੂੰ ਬਣਾਤਾ ਵਾ ਪਰ ਜਿੰਨੀ ਗੁੜਾ ਕਰਦੀ ਤੇ ਜਿੰਨੀਆਂ ਚੋਰੀਆਂ ਵਧ ਗਈਆਂ ਨੇ ਹੈਰਾਨੀ ਵਾਲੀ ਗੱਲ ਆ ਵੀ ਲੋਕ ਜਿਹਾ ਜੇ ਆ ਤੋ ਮਾਦਦ ਦੀ ਲੋੜ ਟੋਟਲੀ ਲੋੜ ਆ ਰਹੀ ਤੁਹਾਨੂੰ ਲੇਖੀ ਕਰ ਰਹੇ ਹਾਂ ਜੀ ਹਾਂ ਜੀ ਇੱਕ ਤਾਂ ਆਪਣਾ ਅਰਖਾਸਤ ਆਈ ਹੈ ਜੀ ਰਾਤੀ ਦੁਕਾਨ ਵਾਲੀ ਚੋਰੀ ਹੋਈ ਹੈ ਉਹ ਸੀ ਸੀ ਡੀ ਵੀ ਕੇ ਅਸੀਂ ਚੈੱਕ ਕੀਤੇ ਆ ਤੇ ਆਪਾਂ ਦੋ ਤਿੰਨ ਬੰਦੇ ਡਿਟੇਲ ਵੀ ਕੀਤੇ ਆ ਤੇ ਉਹਨਾਂ ਕੋਲ ਆਪਾਂ ਪੁਸ਼ਕਿਸ਼ ਚਲਦੀ ਪਈ ਆ ਤੇ ਜਲਦੀ ਮਤਲਬ ਜਿਹੜੇ ਅੱਗੇ ਦਾ ਪੂਰਾ ਜਿਹੜਾ ਨੈਕਸਸ ਹੈਗਾ ਵਾ ਉਹ ਫੜੋ ਚ ਕਬ ਹੋਵਾਂਗੇ ਇਹਦੇ ਵਿੱਚ ਦੇਖੋ ਜ਼ੋਰਦਾਰ ਫੜਿਆ ਹਾਂ ਜੀ ਫੜੇ ਦੋ ਫੜੇ ਜੀ ਹਾਂ ਤੇ ਉਹਨਾਂ ਕੋਲ ਪੁਸ਼ਕਿਸ਼ ਚਲਦੀ ਪਈ ਆ ਉਹਦੇ ਕੋਈ ਪਹਿਲਾ ਵੀ ਕਰਮਾ ਦਰਜ ਹੋਣਾ ਪਹਿਲਾ ਹੈਗਾ ਜੀ ਮੁਕਦਮੇ ਦਾ ਦਰਜੇਗਾ ਵਾ ਆਪਣਾ ਇਨਵੈਸਟੀਗੇਸ਼ਨ ਵਿੱਚ ਚੱਲਦੀ ਪਈ ਹੈ ਇਨਵੈਸਟੀਗੇਸ਼ਨ ਦਾ ਪਾਰਟ ਆ ਬਾਕੀ ਫਾਰਦਰ ਦਾ ਜੋ ਵੀ ਰਿਕਵਰੀ ਹੋएगी ਤੁਹਾਨੂੰ ਸ਼ੇਅਰ ਕਰਾਂਗੇ